ਮੇਰਾ ਨਾਂ ਹੀਰਾ ਸਿੰਘ ਆ ਜੀ।
ਹੀਰਾ ਸਿੰਘ ਜੀ, ਕੀ ਹੋਇਆ ਤੁਹਾਡੇ ਨਾਲ? ਕੀ ਮਾਮਲਾ ਸੀ? ਤੁਸੀਂ ਚਸ਼ਮਦੀਦ ਹੋਇਆ ਕੀ ਹੈ?
ਮੇਰਾ ਛੋਟਾ ਭਰਾ ਤਿੰਨ ਸਾਲ ਮੇਰਾ ਛੋਟਾ ਸੀਗਾ। ਇੱਕੀ ਗਿਆਰਾਂ ਬਾਨਵੇਂ ਨੂੰ ਇਹਨੂੰ ਘਰੋਂ ਚੁੱਕ ਕੇ ਲੈ ਗਿਆ ਪੁਲਿਸ ਵਾਲੇ ਤੇ ਆਪਣਾ ਅਸੀਂ ਮਗਰ ਜਾਂਦੇ ਰਹੇ, ਨਾਲ ਐਮਸੀ ਜਾਂਦਾ ਰਿਹਾ ਵਾ, ਨਾਲ ਚਾਰ ਬੰਦੇ ਹੋਰ, ਚਾਰ ਪੰਜ ਬੰਦੇ, ਕਾਫੀ ਬੰਦੇ ਖੜਦੇ ਰਹੇ ਆ, ਸਾਨੂੰ ਨਹੀਂ ਮਿਲਣ ਦਿੱਤਾ।
ਹੂੰ
ਇੱਕ ਦਿਨ ਮੇਰੀ ਮਾਤਾ ਨੂੰ ਮਿਲਾਇਆ ਵਾ ਛੋਟੇ ਭਰਾ ਨੂੰ, ਉਹ ਕਹਿੰਦਾ ਵੀ ਮੇਰੇ ਕੁੱਟਮਾਰ ਕਰਦੇ ਆ ਤੇ ਮੁੜ ਕੇ ਉਹਨਾਂ ਨੂੰ ਅਸੀਂ ਮਿਲਣ ਗਏ, ਨਹੀਂ ਮਿਲਣ ਦਿੱਤਾ ਤੇ ਤੀਹ ਤਰੀਕ ਨੂੰ ਇਹਦਾ ਮੁਕਾਬਲਾ ਬਣਾਤਾ ਪਹਿਲੇ ਪਿੰਡ 'ਚ।
ਹੂੰ ਹੂੰ
ਪਹਿਲੀ ਤਰੀਕ ਅਸੀਂ ਅਖਬਾਰ 'ਚ ਪੜ੍ਹਿਆ ਵੀ ਇਹਦਾ ਮੁਕਾਬਲਾ ਬਣਾਤਾ ਵਾ ਤੇ ਅਸੀਂ ਸਾਰੇ ਥਾਣੇ ਗਏ ਆ ਤੇ ਮੁੜ ਕੇ ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਮੁਕਾਬਲਾ ਬਣਾਇਆ ਹੋਇਆ ਵਾ ਤੇ ਸਾਨੂੰ ਕੋਈ ਇਹਨਾਂ ਨੇ ਲਾਸ਼ ਨਹੀਂ ਦਿੱਤੀ, ਸਿਰਫ ਮਾਤਾ ਕੱਲੀ ਨੂੰ ਇਹਨੇ ਮਿਲਾਇਆ, ਸ਼ਕਲ ਦਿਖਾਈ ਮਾੜੀ ਦੂਰੋਂ ਉਹ ਵੀ ਤੇ ਮਾਤਾ ਨੂੰ ਗਾਲਾਂ ਗੁਲਾਂ ਕੱਢੀਆਂ ਕਿਤਾ ਮਾਤਾ ਰੋਂਦੀ, ਮੈਂ ਮਿਲਣਾ, ਮੇਰੇ ਪੁੱਤ ਨੂੰ ਤੁਸੀਂ ਮਾਰਤਾ ਵਾ, ਇਸ ਤਰ੍ਹਾਂ ਕਰਕੇ ਸਾਡੇ ਨਾਲ ਇਹਨਾਂ ਧੱਕਾ ਕੀਤਾ ਵਾ।
ਹੂੰ ਹੂੰ ਹੂੰ
ਤੇ ਕੱਲ੍ਹ ਸਾਨੂੰ ਬੱਤੀ ਸਾਲਾਂ ਬਾਅਦ ਇਨਸਾਫ ਮਿਲਿਆ ਵਾ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਸਾਢੇ ਸੱਤ ਲੱਖ ਰੁਪਏ ਜੁਰਮਾਨਾ ਹੋਇਆ ਵਾ। ਪਰ ਇਹਨਾਂ ਨੂੰ ਘੱਟ ਤੋਂ ਘੱਟ ਫਾਂਸੀ ਸਜ਼ਾ ਦੇਣੀ ਚਾਹੀਦੀ, ਕਿਉਂਕਿ ਇਹਨਾਂ ਨੇ ਉੱਨੀ ਸੌ ਬਾਨਵੇਂ 'ਚ ਬਹੁਤ ਨਜਾਇਜ਼ ਮੁੰਡਾ ਮਾਰਿਆ ਇਹਨਾਂ ਨੇ। ਉਸ ਟਾਈਮ ਤੇ ਦੌਰ ਚੱਲਦਾ ਪਿਆ ਸੀ ਅੱਤਵਾਦ ਦਾ ਤੇ ਗੁਰਬਚਨ ਸਿੰਘ ਬਹੁਤ ਤਿੜਿਆ ਹੋਇਆ ਸੀ। ਗੁਰਬਚਨ ਸਿੰਘ ਮੰਨ ਲਓ ਚੱਲੀਏ ਮੈਂ ਮੈਂ ਹੈਗਾ ਵਾਂ, ਇਹਦੇ ਸਾਰੇ ਮੁੰਡੇ ਛੇ ਵਜੇ ਤੋਂ ਪੰਜ ਵਜੇ ਤੋਂ ਬਾਅਦ ਡਰਦੇ ਸੀ ਵੀ ਕੋਈ ਸਾਨੂੰ ਫੇਰ ਨਾ ਚੁੱਕ ਕੇ ਲੈ ਜੇ। ਇਹਨੇ ਪੂਰੀ ਅੱਤ ਚੁੱਕੀ ਹੋਈ ਤਰਨਤਾਰਨ ਜ਼ਿਲ੍ਹੇ 'ਚ, ਕਿਸੇ ਨੂੰ ਪੁੱਛ ਲਓ, ਇਹਨੇ ਨਜਾਇਜ਼ ਮੁੰਡਾ ਬਹੁਤ ਮਾਰਿਆ ਵਾ। ਤੇ ਆਪਾਂ ਕਹਿੰਦੇ ਹਾਂ ਚਲੋ ਸਾਨੂੰ ਇਨਸਾਫ ਮਿਲਿਆ ਵਾ।
ਇਹ ਮੁੰਡੇ ਨੂੰ ਅਹ, ਇਸ ਮੁੰਡੇ ਨੂੰ ਨੇ ਇਕੱਲੇ ਮਾਰਿਆ ਸੀ ਕਿ ਇਸਦੇ ਕੋਈ ਸਾਥੀ ਵੀ ਸੀ?
ਨੇ ਇਹਦਾ ਨਾਲ ਇੱਕ ਮੱਖਣ ਸਿੰਘ, ਉਹ ਵੀ ਇਦਾਂ ਹੋਮਗਾਰਡ 'ਚ ਦਾਖਲ ਸੀ, ਭਰਤੀ ਸੀਗਾ ਤੇ ਨਾਲ ਉਹਦਾ ਵੀ ਮੁਕਾਬਲਾ ਬਣਾਤਾ।
ਹੂੰ
ਉਹਦੇ ਉਹਦੀ ਸੱਸ ਨੂੰ ਵੀ ਇਹਨਾਂ ਮਾਰਿਆ ਕੋਈ ਪਿੰਡ 'ਚ, ਇਹ ਵਕੀਲ ਸਾਹਿਬ ਨੂੰ ਪਤਾ ਹੈਗਾ ਵਾ।
ਹੂੰ।
ਤੇ ਉਹਨਾਂ ਨਾਲ ਕਾਫੀ ਧੱਕਾ ਕੀਤਾ ਵਾ ਤੇ ਇਹਨਾਂ ਦੋਨਾਂ ਦਾ ਮੁਕਾਬਲਾ ਬਣਾਇਆ ਵਾ ਤੇ ਸਾਡੇ ਨਾਲ ਪੁਲਿਸ ਨੇ ਬਹੁਤ ਨਜਾਇਜ਼ ਕੀਤੀ ਆ। ਅਸੀਂ ਕਹਿੰਦੇ ਚਲ ਬੱਤੀ ਸਾਲ ਬਾਅਦ ਸਾਨੂੰ ਇਨਸਾਫ ਮਿਲਿਆ ਵਾ, ਚਲੋ ਥੋੜ੍ਹਾ ਤੇ ਮਨ ਨੂੰ ਹੌਸਲਾ ਹੋਇਆ ਵਾ। ਤੇ ਸਰਬਜੀਤ ਸਿੰਘ ਜੀ ਕੈਰੋਂ, ਇਹਨਾਂ ਦਾ ਬਹੁਤ ਧੰਨਵਾਦ ਕਰਦੇ, ਇਹਨਾਂ ਸਾਡਾ ਬਹੁਤ ਸਾਥ ਦਿੱਤਾ ਵਾ ਤਰੀਕਾਂ ਦੇ ਭੁਗਤਣਾ ਤੇ, ਨਹੀਂ ਤੇ ਅਸੀਂ ਇਕੱਲੇ ਨਹੀਂ ਕਦੀ ਨਹੀਂ ਜਾ ਸਕਦੇ ਸੀਗੇ। ਇਹਨਾਂ ਸਾਨੂੰ ਹਿੰਮਤ ਦਿੱਤੀ, ਹੌਸਲਾ ਦਿੱਤਾ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਤੇ ਤੁਸੀਂ ਆਓ ਤੇ ਗਵਾਹੀਆਂ ਦਿਓ। ਤੇ ਅਸੀਂ ਗਵਾਹੀਆਂ ਦਿੱਤੀਆਂ ਤੇ ਅੱਜ ਸਾਨੂੰ ਥੋੜ੍ਹੀ ਸਮੁੱਚੀ ਹੋਈ ਆ ਵੀ ਠੀਕ ਹੈ, ਇਹਨਾਂ ਨੂੰ ਸਜ਼ਾ ਹੋਈ।
ਠੀਕ।